you ਚੜ੍ਹਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ ਅਹਮਦੀਆ ਜਮਾਤ ਦਾ 128ਵਾਂ ਸਾਲਾਨਾ ਜਲਸੇ ਦਾ ਅਜੇ ਦੂਜੇ ਦਿਨ ਦਾ ਆਗਾਜ਼ ਹੋਇਆ ਜਿਸ ਵਿੱਚ ਸਿਆਸਤਦਾਨ ਅਤੇ ਕਾਦੀਆਂ ਸ਼ਹਿਰ ਦੇ ਲੋਕਾਂ ਵੱਲੋਂ ਵੀ ਅਹਮਦੀਆ ਜਮਾਤ ਨੂੰ ਇਸ ਜਲਸੇ ਦੀਆਂ ਵਧਾਈਆਂ ਦਿੱਤੀਆਂ ਗਈਆਂ ਇਸ ਮੌਕੇ ਕੈਬਨਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੂਬਾ ਸਖਤਰ ਜਗਰੂਪ ਸਿੰਘ ਸੇਖਵਾਨ ਐਮਐਲਏ ਅਮਨ ਸ਼ੇਰ ਸਿੰਘ ਕਲਸੀ ਬਟਾਲਾ ਗੁਰਦਾਸਪੁਰ ਤੋਂ ਰਮਨ ਬਹਿਲ ਐਮਐਲਏ ਕਾਦੀਆਂ ਪ੍ਰਤਾਪ ਸਿੰਘ ਬਾਜਵਾ ਸਾਬਕਾ ਵਿਧਾਇਕ ਬਲਵਿੰਦਰ ਸਿੰਘ ਲਾਡੀ ਬੀਜੇਪੀ ਤੋਂ ਫਤਿਹ ਜੰਗ ਸਿੰਘ ਬਾਜਵਾ ਅਵਿਨਾਸ਼ ਰਾਏ ਖੰਨਾ ਵੱਲੋਂ ਸੰਬੰਧੀਆਂ ਭਾਈਚਾਰੇ ਨੂੰ ਮੁਬਾਰਕਬਾਦ ਦਿੱਤੀ ਗਈ ਇਸ ਮੌਕੇ ਮੌਲਾਨਾ ਹਮੀਦ ਕੌਸਰ ਗਿਆਨੀ ਤਨਵੀਰ ਅਹਿਮਦ ਖਾਦਮ ਜਲਸਾ ਸਲਾਨਾ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਅਤੇ ਇਸ ਮੌਕੇ ਸੰਬੋਧਨ ਕਰਦਿਆਂ ਕਿਹਾ ਕਿ ਮੁਸਲਿਮ ਜਮਾਤ ਅਹਿਮਦੀਆ ਦੇ ਪੂਰੇ ਵਿਸ਼ਵ ਵਿੱਚ ਅਮਨ ਸ਼ਾਂਤੀ ਲਈ ਜੋ ਕੋਸ਼ਿਸ਼ਾਂ ਕਰ ਰਹੀ ਹੈ ਉਹ ਸਲਾਗਾ ਯੋਗ ਹੈ ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਆਪਾਂ ਇਸ ਵੇਲੇ ਕਾਦੀਆਂ ਗਦਾਸਪੁਰ ਜ਼ਿਲ੍ਹੇ ਦੇ ਕਾਦੀਆਂ ਕਸਬੇ ਦੇ ਵਿੱਚ ਕਾਦੀਆਂ ਵਿਧਾਨ ਸਭਾ ਹਲਕਾ ਸ਼ਹਿਰ ਬਹੁਤ ਪਿੱਤਰ ਸ਼ਹਿਰ ਹੈ ਐਮਡੀ ਅਜਮਾਦਾਂ ਦਾ 128ਵਾਂ ਜਿਹੜਾ ਸਾਲਾਨਾ ਜਲਸਾ ਹੋ ਰਿਹਾ ਉਦੋਂ ਇਸ ਜਲਸੇ ਦੇ ਵਿੱਚ ਦੁਨੀਆ ਭਰ ਵਿੱਚੋਂ ਮਤਲਬ ਜਿਹੜੇ ਇਨਦੇ ਮਹਿਮਾਨ ਆਏ ਐ ਐਮਡੀ ਅਜਮਾਦ ਦੇ ਉਦੋਂ ਬੜਾ ਮਨ ਖੁਸ਼ ਹੋਇਆ ਕਿ ਜਿਹੜਾ ਪੇਗਾਮ ਹੈ ਉਥੋਂ ਪਿਆਰ ਦਾ ਸਤਕਾar ਦਾ ਸਾਂਝੀ ਵਾਲਤਾ ਦਾ ਉਹ ਦਿੱਤਾ ਜਾ ਰਿਹਾ ਇਹੀ ਪੇਗਾਮ ਸਾਡੇ ਗੁਰਮੰਤ ਸਾਹਿਬ ਦਾ ਸੀਗਾ ਸਤਿਵੱਤ ਦੇ ਭਲੇ ਦਾ ਸੀਗਾ ਸੋ ਇਹ ਅੱਜ ਸਮੇਂ ਦੀ ਲੋੜ ਹੈ ਜੋ ਮੈਂ ਸਮਝਦਾ ਕਿ ਅੱਜ ਜਿੱਦਾਂ ਦੇ ਇਸ ਦੇਸ਼ ਦੇ ਹਾਲਾਤ ਨੇ ਅੱਜ ਇਹ ਨਸਤੇ ਦੇ ਬੀਜ ਜਿਹੜੇ ਉਹ ਖਤਮ ਕਰਕੇ ਤੇ ਆਪਸੀ ਪਿਆਰ ਸਤਕਾਰ ਦੇਣਾ ਉਹਨੂੰ ਵਧਾਉਣਾ ਉਹ ਉਹ ਜੱਸੇ ਦਾ ਸੱਦਾ ਤੇ ਇੱਥੇ ਆ ਕੇ ਬਹੁਤ ਮਨ ਖੁਸ਼ ਆ ਇਹਨਾਂ ਨੇ ਸੱਦਾ ਦਿੱਤਾ ਸੀਗਾ ਸੋ ਮੈਂ ਟਾਈਮ ਕੱਢ ਕੇ ਆਇਆ ਮੇਰਾ ਮੇਰਾ ਖਿਆਲ ਹੈ ਕਿ ਅੱਜ ਦੇ ਹਾਲਾਤਾਂ ਦੇ ਵਿੱਚ ਇਦਾਂ ਦੇ ਜੱਸੇ ਜਿਹੜੇ ਉਹਨੇ ਚਾਹੀਦੇ ਆ ਉਹ ਬਹੁਤ ਸਜਗਤ ਸਾਬਤ ਅੱਜ ਜਮਾਤ ਹਿੰਦਿਆ ਦਾ ਸਾਲਾਨਾ ਜਲਸਾ ਕਾਤਿਆਂ ਦੀ ਮੁਕੱਦਸ ਧਰਤੀ ਤੇ ਜਿਹੜਾ ਵਾ ਉਹ 3 ਦਿਨ ਦਾ ਜਿਹੜਾ ਪ੍ਰੋਗਰਾਮ ਸੀ ਉਹ ਕੀਤਾ ਜਾ ਰਿਹਾ ਅੱਜ ਦੂਸਰਾ ਦਿਨ ਹੈ ਔਰ ਆ ਕੇ ਇੱਥੇ ਬਹੁਤ ਹੀ ਮਾਨੂੰ ਖੁਸ਼ੀ ਮਿਲੀ ਆ ਕਿਉਂਕਿ ਇਹ ਬੜੀ ਹੀ ਮੁਕੱਦਸ ਜਗ੍ਹਾ ਆ ਔਰ ਬੜੇ ਸਾਲਾਂ ਤੋਂ ਮੈਂ ਇੱਥੇ ਆ ਰਿਹਾ ਪਹਿਲੋਂ ਮੇਰੇ ਪਿਤਾ ਜੀ ਸਵਰਗੀ ਜਤਾਰ ਸੇਵਾ ਸਿੰਘ ਜੀ ਸੇਖਵਾ ਉਹ ਆਉਂਦੇ ਰਹੇ ਆ ਉਹਨਾਂ ਤੋਂ ਬਾਅਦ ਫਿਰ ਮੈਂ ਜਿਹੜਾ ਵਾ ਕਿਉਂਕਿ ਸਾਡੇ ਜਮਾਤ ਦੇ ਨਾਲ ਬੜੇ ਜਾਤੀ ਤਾਲੁਕਾਤ ਨੇ ਔਰ ਇੱਥੋਂ ਜਿਹੜਾ ਮੈਸੇਜ ਆ ਸਾਰੇ ਸੰਸਾਰ ਤੇ ਸ਼ਾਂਤੀ ਦਾ ਜਿਹੜਾ ਸਨੇਹਾ ਇੱਥੋਂ ਦਿੱਤਾ ਜਾਂਦਾ ਉਹ ਵਾਕਿਆ ਹੀ ਸਮੇਂ ਦੀ ਲੋੜ ਆ ਜਿਸ ਤਰ੍ਹਾਂ ਸੰਸਾਰ ਦੇ ਵਿੱਚ ਜੰਗਾਂ ਲੱਗੀਆਂ ਹੋਈਆਂ ਨੇ ਯੂਕਰੇਨ ਤੇ ਰਾਤਨੀ ਤੇ ਉਧਰੋਂ ਇਜ਼ਰਾਇਲ ਦੇ ਵਿੱਚ ਜੰਗ ਲੱਗੀ ਹੋਈ ਆ ਸੋ ਜਿਹੜਾ ਅਹਮਦੀਆ ਜਮਾਤ ਵੱਲੋਂ ਸਾਰੇ ਸੰਸਾਰ ਦੇ ਵਿੱਚ ਅਮਨ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ ਜਾ ਰਿਹਾ ਉਹ ਬੜਾ ਹੀ ਸਮੇਂ ਦੀ ਲੋੜ ਹੈ ਔਰ ਇੱਥੇ ਆ ਕੇ ਬੜਾ ਹੀ ਅੱਛਾ ਮਹਿਸੂਸ ਹੁੰਦਾ ਬੜੀ ਬੰਨੂ ਸ਼ਾਂਤੀ ਤੇ ਸਕੂਨ ਮਿਲਦਾ ਔਰ ਜਿੰਨੇ ਅਹਮਦੀਆ ਭਾਈਚਾਰੇ ਦੇ ਲੋਕ ਇੱਥੇ ਕਾਧੀਆਂ ਦੀ ਮੁਕੱद्दस ਧਰਤੀ ਤੇ ਆਏ ਨੇ ਮੈਂ ਉਹਨਾਂ ਦਾ ਇੱਥੇ ਆਉਣ ਤੇ ਵੀ ਜੀ ਆਇਆਂ ਕਰਦਾ ਵਾਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਸਾਡੇ ਇੱਥੇ ਆਏ ਨੇ ਉਹ ਸਾਡੇ ਮਹਿਮਾਨ ਨੇ ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪੂਰੇ ਪੁਖਤਾ ਇਲਜ਼ਾਮ ਜਿਹੜੇ ਆ ਉਹ ਕੀਤੇ ਹੋਏ ਨੇ ਐਸਐਸਪੀ ਜਿਹੜੇ ਆ ਉਹ ਆਪ ਇੱਥੇ ਸਾਰਾ ਜਿਹੜਾ ਟ੍ਰੈਫਿਕ ਦਾ ਸਾਰਾ ਲਾਅ ਐਂਡ ਆਰਡਰ ਦਾ ਜਿਹੜਾ ਆਪ ਇੱਥੇ ਅਹਿਮ ਜਲਸੇ ਦੇ ਵਿੱਚ ਦੇਖ ਰਹੇ ਨੇ ਔਰ ਬੜੇ ਪੁਖਤਾ ਪ੍ਰਬੰਧ ਜਿਹੜੇ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਨਾਲ ਜਿਹੜੇ ਆ ਕੀਤੇ ਹੋਏ ਅੱਜ ਕਾਦੀਆਂ ਦੀ ਪਵਿੱਤਰ ਧਰਤੀ ਤੇ ਹਰ ਸਾਲ ਜਿਹੜਾ ਸਾਲਾਨਾ ਜਲਸਾ ਹੁੰਦਾ ਅਹੰਦਿਆ ਜਮਾਤ ਦਾ ਉਦੇ ਵਿੱਚ ਆ ਕੇ ਬਹੁਤ ਸਕੂਨ ਤੇ ਖੁਸ਼ੀ ਮਿਲਦੀ ਆ ਮੈਂ ਸਮਝਣਾ ਕਿ ਇਹ ਜਮਾਤ ਸਾਡੇ ਬਰਦਾਸ਼ਪੁਰ ਜ਼ਿਲ੍ਹੇ ਦੀ ਇੱਕ ਸਰਮੌਰ ਜਮਾਤ ਆ ਔਰ ਇੱਥੇ ਆ ਕੇ ਆਪਸੀ ਪਿਆਰ ਸੱਦ ਭਾਵਨਾ ਔਰ ਜਿਹੜੀਆਂ ਅਕ੍ਰਿਤਿਆ ਸਮਾਜ ਦੇ ਵਿੱਚ ਵੱਧ ਰਹੀਆਂ ਨੇ ਜਿਵੇਂ ਕ੍ਰਿਣਾ ਦੀ ਗੱਲ ਆ ਇੱਕ ਦੂਸਰੇ ਨੂੰ ਬਰਦਾਸ਼ਤ ਨਾ ਕਰਨ ਦੀ ਗੱਲ ਆ ਉਸ ਨੂੰ ਠਲ ਪਾਉਣਾ ਤੇ ਮੈਂ ਸਮਝਣਾ ਵੀ ਜਿਹੜੀ ਸੋਚ ਅੱਜ ਇਹੰ ਦੇ ਜਮਾਤ ਨੇ ਕੇਵਲ ਸੂਬੇ ਨੂੰ ਨਹੀਂ ਮੁਲਕ ਨੂੰ ਨਹੀਂ ਸਾਰੀ ਦੁਨੀਆ ਨੂੰ ਦੇ ਰਹੀ ਆ ਇਹਨਾਂ ਦੀ ਫਲਸਫੀ ਜਿਹੜੀ ਆ ਮੈਂ ਸਮਝਦਾ ਵੀ ਸਾਰਥਕ ਆ ਔਰ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾ ਰਹੇ ਨੇ ਅੱਜ ਜਿੰਨੇ ਵੀ ਗੈਸ ਔਰ ਲੋਕ ਵੱਖਰੇ ਵੱਖਰੇ ਮੁਲਕਾਂ ਚੋਂ ਇੱਥੇ ਆਏ ਨੇ ਔਰ ਇਹ ਜਿਹੜੀ 128ਵੀਂ ਸਲਾਹਨਾ ਜਲਸਾ ਉਹਦੇ ਵਿੱਚ ਸਲਾਹ ਲਾਏ ਨੇ ਉਹਨਾਂ ਨੂੰ ਆਪਣੇ ਇਲਾਕੇ ਵੱਲੋਂ ਜੀ ਆਇਆਂ ਨੂੰ ਕਹਿੰਦਾ ਅੱਜ ਬੜਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਇੱਕ ਅਹਿਮ ਦੀਆ ਜਮਾਤ ਬੋਲੋ ਜਿਹੜਾ ਇੱਕ ਪੈਗਾਮ ਆ ਜਿਹੜਾ ਹਰ ਦੇਸ਼ਾਂ ਦੇ ਵਿੱਚ ਜਿਹੜਾ ਪਹੁੰਚਾਇਆ ਜਾ ਰਿਹਾ ਹੈ ਵੀ ਇੱਕ ਗੁਲਦਸਤਾ ਜਿਹੜਾ ਹਰ ਧਰਮ ਦਾ ਸਤਿਕਾਰ ਕਰਦਾ ਹੈ ਹਰ ਮਜ਼ਬ ਦਾ ਸਤਿਕਾਰ ਕਰਦਾ ਹੈ ਔਰ ਪਿਆਰ ਭਾਵਨਾ ਦਾ ਸੰਦੇਸ਼ ਜਿਹੜਾ ਵਾ ਉਹ ਪੈਗਾਮ ਜਿਹੜਾ ਵਾ ਉਹ ਦੇ ਰਿਹਾ ਔਰ ਮੈਂ ਦੇਖ ਰਿਹਾ ਸੀ ਅੱਜ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਇੱਥੇ ਲੋਕ ਆਏ ਨੇ ਅੱਜ ਔਰ ਉਹ ਪੈਗਾਮ ਜਿਹੜਾ ਉਹ ਲੈ ਕੇ ਜਾ ਰਹੇ ਨੇ ਪਿਆਰ ਦਾ ਪੈਗਾਮ ਲੈ ਕੇ ਜਾ ਰਹੇ ਨੇ ਬਹੁਤ ਵੱਡੀ ਉਪਲਬਧੀ ਹੈ ਔਰ ਮੈਨੂੰ ਖੁਸ਼ੀ ਵੀ ਹੈ ਇਸ ਗੱਲ ਦੀ ਕਿਉਂਕਿ ਅੱਜ ਕਾਦੀਆਂ ਹਲਕੇ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਮੂੱਚੀ ਲੀਡਰਸ਼ਿਪ ਜਿਨ੍ਹਾਂ ਦੇ ਵਿੱਚੋਂ ਬਲਵੀਰ ਪੰਨੂ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਪੰਜਾਬ ਪੰਜਾਬ ਚੇਅਰਮੈਨ ਜਿਨ੍ਹਾਂ ਦੇ ਵਿੱਚ ਜਗਰੂਤ ਸੇਖਵਾ ਜੀ ਸਾਡੇ ਆਪਣੇ ਪੰਜਾਬ ਬੋਡੀ ਦੇ ਸਾਡੀ ਲੀਡ ਕਰ ਰਹੇ ਨੇ ਔਰ ਰਹਿਮਨ ਬੈਲ ਜੀ ਸਾਡੇ ਜਿਹੜੇ ਮੈਂ ਕਹਿ ਸਕਦਾ ਵੀ ਮੈਡੀਕਲ ਦੇ ਜੇਰੇ ਚੇਅਰਮੈਨ ਨੇ ਔਰ ਕੁਲਦੀਪ ਤਾਲੀਵਾਲ ਜੀ ਸਮੁੱਚੇ ਸਾਰੇ ਇੱਕ ਇਸ ਪੈਗਾਮ ਨੂੰ ਜਦੋਂ ਇਹਨਾਂ ਨਾਲ ਮੈਂ ਵੀ ਵਿਚਾਰ ਚਰਚਾ ਕੀਤੀ ਤੇ ਇੱਕ ਮਨ ਦੇ ਵਿੱਚ ਉਚੇਚੇ ਤੌਰ ਤੇ ਇੱਕ ਦੇਖਣ ਦਾ ਇੱਕ ਵਿਕਲਪ ਜਿਹੜਾ ਪੈਦਾ ਹੋਇਆ ਔਰ ਮੈਂ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ ਵੀ ਕਿਉਂਕਿ ਉਹ ਪੈਗਾਮ ਨੂੰ ਵੇਖਣ ਆਈ ਹੈ ਕਿਉਂਕਿ ਸਾਡੀ ਵੀ ਪਾਰਟੀ ਦਾ ਇਹੋ ਫਲਸਫਾ ਹੈ ਵੀ ਪਿਆਰ ਇੱਕ ਇਨਸਾਨੀਅਤਨਾਤੇ ਜਿਹੜਾ ਉਹ ਪੈਦਾ ਕੀਤਾ ਜਾਵੇ ਜਿਹੜੀ ਕਿ ਉੱਚ-ਨੀਚ ਜਾਤ-ਪਾਤ ਜਿਹੜੀ ਹੈ ਉਨਾ ਨਜ਼ਰ ਆਵੇ ਇੱਕ ਮਨੁੱਖਤਾ ਦੇ ਨਾਤੇ ਇਨਸਾਨੀਅਤ ਦੇ ਨਾਤੇ ਇੱਕ ਦੂਸਰੇ ਦੇ ਸੁੱਖ-ਦੁੱਖ ਦੇ ਹਾਜ਼ਰ ਹੋਈਏ ਸੋ ਬਹੁਤ ਖੁਸ਼ੀ ਹੈ ਜੀ ਅਤੇ ਮਨ ਨੂੰ ਬਹੁਤ ਸਕੂਨ ਮਿਲਿਆ ਅੱਜ ਜੀ ਇਸ ਪਵਿੱਤਰ ਤੇ ਸਾਡੇ ਦੇ ਉੱਤੇ ਐਮਵੀਐ ਸਮਾਜ ਵੱਲੋਂ ਜੋ ਸਲਾਨਾ ਪ੍ਰੋਗਰਾਮ ਰੱਖਿਆ ਗਿਆ ਮੈਂ ਦੇਸ਼ਾਂ-ਵਿਦੇਸ਼ਾਂ ਤੋਂ ਜਿੰਨੇ ਵੀ ਸਾਡੇ ਭੈਣ ਭਰਾ ਔਰ ਹਰ ਜਬਾਤ ਦੇ ਸੰਗਤ ਆਈ ਹੈ ਉਹਨਾਂ ਨੂੰ ਮੈਂ ਜੀ ਆਇਆਂ ਆਖਦਾ ਔਰ ਮੈਂ ਜੋ ਅੱਜ ਮੈਸੇਜ ਦੇਖ ਕੇ ਮਨ ਨੂੰ ਖੁਸ਼ੀ ਹੋ ਰਹੀ ਹੈ ਆਚਾਰਕ ਮੈਨੂੰ ਕਲਸੀ ਸਾਹਿਬ ਜੀ ਨੇ ਮੈਸੇਜ ਦਿੱਤਾ ਇਹ ਤੇ ਉਹਨੂੰ ਮਨ ਨੂੰ ਬੜੀ ਖੁਸ਼ੀ ਹੋਈ ਜਦੋਂ ਆਵਾਜ਼ ਸੁਣੀ ਪਰ ਮੈਂ ਆਪਣਾ ਇਸ ਮੈਸੇਜ ਨੂੰ ਮੈਂ ਆਪਣੇ ਰਾਹੀਂ ਵੀ ਸਾਰੀ ਦੇਸ਼ਾਂ-ਵਿਦੇਸ਼ਾਂ ਵਿੱਚ ਇੱਕ ਮੈਸੇਜ ਦੇਣਾ ਚਾਹੁੰਨਾ ਕਿ ਜੋ ਐਮਡੀ ਇਹ ਸਮਾਜ ਜਿੰਦਾ ਵਧੀਆ ਪਿਆਰਾ ਮੈਸੇਜ ਦੇ ਰਹੀ ਹੈ ਤਾਂ ਜੋ ਸਾਡੇ ਦੇਸ਼ਾਂ ਦੀ ਆਪਸੀ ਜੋ ਭਾਈਚਾਰਾ ਬਣਿਆ ਰਹੇ ਜੋ ਬੜੀਆਂ ਦੜਾਨਾਂ کئی ਦੇਸ਼ਾਂ ਦੇ ਵਿੱਚ ਪਈਆਂ ਉਹਨਾਂ ਨੂੰ ਖਤਮ ਕੀਤਾ ਜਾਵੇ ਮੈਂ ਆਪਣੇ ਵੱਲੋਂ ਦੇਸ਼ਾਂ-ਵਿਦੇਸ਼ਾਂ ਵਿੱਚ ਵਾਏ ਸਾਰੇ ਹੀ ਭਾਈਚਾਰੇ ਦੇ ਵੀਰਾਂ ਨੂੰ ਔਰ ਜਿੰਨੇ ਵੀ ਸਾਡੇ ਹੋਰ ਵੀ ਪਾਰਟੀਆਂ ਤੋਂ ਵੀ ਆਏ ਨੇ ਜਿੰਨੇ ਹੋਰ ਵੀ ਸਮਾਜਾਂ ਤੋਂ ਵੀ ਆ ਰਹੇ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ 128ਵਾਂ ਸਲਾਨਾ ਜਲਾਸਾ ਹੈ ਜੁਮਾਤ ਐਹਮਦੀਆ ਦਾ ਸਾਡਾ ਤੇ ਆਪਣਾ ਸ਼ਹਿਰ ਹੈ ਸੋ ਸਾਰੇ ਕਾਦੀਆਨੀਆਂ ਵੱਲੋਂ ਜਿੰਨੇ ਵੀ ਐਹਮਦੀਆਜ਼ ਕਾਦੀਆ ਚਾਹੇ ਨੇ ਉਹਨਾਂ ਸਾਰਿਆਂ ਨੂੰ ਮੈਂ ਵੈਲਕਮ ਕਰਨਾ ਤੇ ਸ਼ੁਭ ਕਾਮਨਾਵਾਂ ਮੈਂ ਆਪਣੇ ਵੱਲੋਂ ਤੇ ਆਪਣੇ ਸ਼ਹਿਰ ਵੱਲੋਂ ਸਾਰੇ ਕਾਦੀਆਨੀ ਜੀ ਨੂੰ ਨਰੇ ਪੰਜਾਬ ਚ ਨਹੀਂ ਦੁਨੀਆ ਪਰ ਜਿੱਥੇ ਜਿੱਥੇ ਵਾਸਤੇ ਨੇ ਉਹਨਾਂ ਨੂੰ ਕੱਲਾਂਗਾ ਕਿ ਉਹ ਦਿਨ ਦੁਗਣੀ ਤੇ ਰਾਤ ਚੌਗਣੀ ਤਰਕੀ ਕਰਨ ਕੋਈ ਇੱਕ ਸਾਨੂੰ ਬਹੁਤ ਵੱਡਾ ਮਾਣ ਹੈ ਜਮਾਤ ਅਹਿਮ ਦੀ ਆਤਾ ਬਹੁਤ ਸਾਰੇ ਮੁਲਕਾਂ ਚ ਮੈਨੂੰ ਜਾਣ ਦਾ ਮੌਕਾ ਮਿਲੇ ਜਿੱਥੇ ਵੀ ਗਏ ਆ ਉਹਨਾਂ ਨੇ ਉਸੇ ਦੇਸ਼ ਦੀ ਜਿੱਥੋਂ ਦੇ ਵੀ ਉਹਨਾਂ ਕੋ ਸਿਟੀਜ਼ਨਸ਼ਿਪ ਹੈ ਉਹਨਾਂ ਦੀ ਵਫਾਦਾਰੀ ਉਸ ਮੁਲਕ ਨਾਲ ਸੋਸਾਇਟੀ ਦੇ ਵਿੱਚ ਉਹਨੇ ਪਿਆਰ ਵਧਾਇਆ ਤੇ ਇੱਕ ਪਿਆਰ ਦਾ ਸੰਦੇਸ਼ ਜਿਹੜਾ ਅੱਜਕੱਲ ਮੈਂ ਸਮਝਣਾ ਬੜਾ ਆਈਸੋਲੇਟਡ ਹੈ ਵੱਡੇ ਤੋਂ ਵੱਡੇ ਲੀਡਰ ਵੀ ਨੀ ਆਪਣੀ ਹੀ ਗੱਲ ਕਰਦੇ ਨੇ ਬਗਾਨੇ ਜਿਹੜੇ ਨੇ ਜਿਹੜੀ ਹਿਊਮਨਿਟੀ ਦੀ ਗੱਲ ਹੈ ਸਾਂਝੀ ਗੱਲ ਸਾਂਝੀ ਵਾਰਤਾ ਦੀ ਗੱਲ ਬਹੁਤ ਘੱਟ ਹੈ ਹਰ ਆਦਮੀ ਆਪਣੀ ਬਰਾਦਰੀ ਤੇ ਆਪਣੇ ਲੋਕਾਂ ਤੱਕ ਹੀ ਮजूद ਰਹਿ ਜਾਂਦਾ ਇਸ ਗੱਲ ਨੂੰ ਰਿਅਲਾਈਜ਼ ਨਹੀਂ ਕਰਦਾ ਕਿ ਦੁਨੀਆ ਹਰ ਇਨਸਾਨ ਵਾਸਤੇ ਬਣੀ ਹੈ ਹਰ ਧਰਮ ਵਾਸਤੇ ਬਣੀ ਹੈ ਹਰ ਫਿਰਕੇ ਵਾਸਤੇ ਬਣੀ ਹੈ ਜੇ ساری ਦੁਨੀਆ ਵਿੱਚ ਅਮਨ ਤੇ ਸ਼ਾਂਤੀ ਰਹੇਗੀ ਫਿਰ ਵੀ ਸਾਰੇ ਫਿਰਕੇ ਸਾਰੇ ਧਰਮ ਤਰੱਕੀ ਕਰ ਪਾਣਗੇ ਅੱਜ ਤੁਸੀਂ ਵੇਖੋ ਕਿੰਨੇ ਤੁਸੀਂ ਧਿਆਨ ਮਾਰੋ ਰੂਸ ਯੂਕਰੇਨ ਦੇ ਵਿੱਚ ਕੀ ਹੋ ਰਿਹਾ ਹੈ ਇਜ਼ਰਾਈਲ ਤੇ ਪਲੇਸਟਾਈਨ ਚ ਕੀ ਹੋ ਰਿਹਾ ਹੈ ਤਾਂ ਜਿੱਥੇ ਵੀ ਜਮਾਤ ਐਮ ਦੀਆ ਦਾ ਇੰਟਰਨੈਸ਼ਨਲ ਬ੍ਰਦਰਹੂਡ ਦੀ ਗੱਲ ਆਂਦੀ ਪੀਸ ਦੀ ਗੱਲ ਆਂਦੀ ਸ਼ਾਂਤੀ ਦੀ ਗੱਲ ਆਂਦੀ ਇਸ ਕਿਸਮ ਦੇ ਐਫਰਟਸ ਦੀ ਅਸੀਂ ਹਮੇਸ਼ਾ ਸਰਾਣਾ ਕਰਦੇ ਆਂ ਤੇ ਸਰਾਣਾ ਕਰਦੇ ਰੰਗ ਥੈਂਕ ਯੂ ਦੇਖੋ ਇਹ ਹਮੇਸ਼ਾ ਸਾਡਾ ਇੱਕ ਐਨੂਅਲ ਜਿਹੜਾ ਕਹਿੰਦੇ ਟ੍ਰੈਡੀਸ਼ਨਲੀ ਇਹ ਜਲਸੇ ਦੇ ਵਿੱਚ ਸਾਡੇ ਪਰਿਵਾਰ ਦਾ ਅਹਮਦੀਆ ਜਮਾਤ ਨਾਲ ਇੱਕ ਰਿਸ਼ਤਾ ਹੈ ਜਿਹਨੂੰ ਆਪਾਂ ਖੂਨ ਦੇ ਰਿਸ਼ਤੇ ਮੁਤਾਬਕ ਕਹਿੰਦੇ ਬਹੁਤ ਨੇੜੇ ਦਾ ਰਿਸ਼ਤਾ ਔਰ ਵੀ ਲੁੱਕ ਫੋਰਵਰਡ ਵੀ ਸਾਡੇ ਜਿਹੜੇ ਭਰਾ ਨੇ ਬਾਰ-ਬਾਰ ਅਲੱਗ-ਅਲੱਗ ਕੰਟਰੀਜ਼ ਤੋਂ ਇੱਥੇ ਆ ਕੇ ਤੇ ਮੁਲਾਕਾਤ ਹੁੰਦੀ ਹੈ ਪਰਵਾਰਾਂ ਦੇ ਇੱਕ ਦੂਜੇ ਦੇ ਹਾਲ ਪੁੱਛੀਦੇ ਨੇ ਔਰ ਜਮਾਤ ਅਹਿਮਦੀ亚 ਦੇ ਮੈਂ ਦੱਸਣਾ ਚਾਹਨਾ ਵੀ ਵਰਲਡ ਓਵਰ ਇਹਨਾਂ ਦੇ ਜਿੱਥੇ-ਜਿੱਥੇ ਅਹੰਦੀਆ ਜਮਾਤ ਦੇ ਲੋਕ ਰਹਿ ਰਹੇ ਨੇ ਉੱਥੇ ਉਹਨਾਂ ਨੇ ਬਿਜ਼ਨਸ ਵਿੱਚ ਐਜੂਕੇਸ਼ਨ ਵਿੱਚ ਹਰ ਸਫੇਅਰ ਦੇ ਵਿੱਚ ਬੜੀ ਕਾਮਯਾਬੀ ਹਾਸਲ ਕੀਤੀ ਹੈ ਔਰ ਹਰ ਜਗ੍ਹਾ ਉਹਦਾ ਇਹੀ ਪੈਗਾਮ ਹੁੰਦਾ ਹੈ ਵੀ ਲਵ ਫਾਰ 올 ਹੇਟਰੇਡ ਫਾਰ ਨਨ ਆਪਣੀ ਪਿਆਰ ਦੀ ਖੁਸ਼ਬੂ ਇਹਨਾਂ ਨੇ ਸਾਰੀ ਜੰਨਤ ਤੇ ਸਾਰੀ ਦੁਨੀਆ 'ਚ ਖਿਲਾਰੀ ਹੋਈ ਹੈ ਸੋ ਇਹ ਇੱਕ ਬਹੁਤ ਵੱਡੀ ਪਛਾਣ ਹੈ ਇਸ ਜਮਾਤ ਦੀ ਵੀ ਜਿਹੜੇ ਇਹ ਨਾ ਸੋਚੋ ਵੀ ਬਾਹਰਲੇ ਮੁਲਕਾਂ 'ਚ ਲੋਕ ਆ ਗਏ ਤਾਂ ਮਿਲ ਕੇ ਚੱਲੇਗੇ ਪਰ ਜਿਹੜਾ ਤੁਹਾਡਾ ਰਿਸ਼ਤਾ ਹੈ ਨਾ ਇਸ ਧਰਤੀ 'ਤੇ ਜ਼ਮੀਨ ਦਾ ਉਹ ਮਿੱਟੀ ਦੀ ਖੁਸ਼ਬੂ ਲੋਕ ਜਿਹੜੇ ਕਾਦੀਆਂ ਨੂੰ ਖਿੱਚ ਕੇ ਲੈ ਕੇ ਆਉਂਦੇ ਐਮਬੀਆ ਜਮਾਤ ਦਾ ਸਲਾਨਾ ਜਲਸਾ ਚੱਲ ਰਿਹਾ ਇਹ 3 ਦਿਨ ਦਾ ਜਲਸਾ ਹੁੰਦਾ ਔਰ ਇਸ ਜਲਸੇ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਅੱਜ ਸੁਣਿਆ ਇੱਕ ਇਨਸਾਨੀਅਤ ਦਾ ਮੈਸੇਜ ਸਮਾਜ ਸੇਵਾ ਦਾ ਮੈਸੇਜ ਜਿਹੜਾ ਹੈ ਉਹ ਦਿੱਤਾ ਜਾਂਦਾ ਔਰ ਤੁਸੀਂ ਇਹ ਵੀ ਲਿਖਿਆ ਹੋਇਆ ਕਿ ਲਾਫ ਫਾਰ 올 ਹੇਟ ਫਾਰ ਨਨ ਉਹਦਾ ਮਤਲਬ ਹੈ ਕਿ ਸਭ ਨਾਲ ਪਿਆਰ ਕਰੋ ਔਰ ਕਿਸੇ ਨਾਲ ਨਫ਼ਰਤ ਨਾ ਕਰੋ ਹੁਣੇ ਜੋ ਤਕਰੀਰ ਹੋ ਰਹੀ ਸੀ ਉਹਦੇ ਵਿੱਚ ਵੀ ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਅਸੀਂ ਸਾਰੇ ਚਾਹੇ ਕਿਸੇ ਵੀ ਆਤਰ ਨੂੰ ਅਸੀਂ ਬਿਲੋਂਗ ਕਰਦੇ ਆ ਅਸੀਂ ਸਾਰੇ ਇੱਕ ਹੈ ਤੇ ਸਾਰਿਆਂ ਦੇ ਵਾਸਤੇ ਸਾਰਿਆਂ ਦੇ ਪੀਸ ਵਾਸਤੇ ਸਾਰੇ ਤੋਂ ਥਾਨ ਵਾਸਤੇ ਸਾਨੂੰ ਉਸ ਪ੍ਰਮਾਤਮਾ ਦੀ ਜਿਹੜੀ ਹੈ ਪ੍ਰਾਰਥਨਾ ਕਰਨੀ ਚਾਹੀਦੀ ਹੈ ਤਾਂ ਮੈਂ ਵੀ ਆਪਣੇ ਸੰਦੇਸ਼ 'ਚ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਮੁਸ਼ਕਲਾਂ ਨੇ ਆਉਣ ਵਾਲੀਆਂ ਅਸੀਂ ਇਕੱਠੇ ਹੋ ਕੇ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਾਂਗੇ ਤਾਂ ਉਹ ਜਮਾਤ ਸਮਾਜ ਦੇਸ਼ ਉਹ ਅੱਗੇ ਵਧੇਗਾ ਜੀ ਸਰ ਅੱਜ ਜਲਸੇ ਦੇ ਆਏ ਹਾਂ ਕੀ ਕਹਿਣਾ ਚਾਹੁੰਦੇ ਹਾਂ ਅੱਜ ਕਾਦੀਆਂ ਦੇ ਵਿੱਚ ਜਿਹੜਾ ਐਮឌੀ ਭਾਈਚਾਰੇ ਵੱਲੋਂ ਹਰ ਸਾਲ ਸਲਾਨਾ ਜਲਸਾ ਜਿਹੜਾ ਕਿ 128ਵਾਂ ਇਸ ਸਾਲ ਬਣਾਇਆ ਜਾ ਰਿਹਾ ਹੈ ਬਹੁਤ ਹੀ ਖੂਬਸੂਰਤ ਬਹੁਤ ਹੀ ਪਿਆਰ ਨਾਲ ਜੋ ਕਿ ਸਾਰਾ ਜਸਮਾਜ ਜਿਹੜਾ ਅੱਜ ਮੁਸਲਮਾਨ ਭਾਈਚਾਰੇ ਨਾਲ ਖੜਾ ਹੈ ਖਾਸ ਤੌਰ ਤੇ ਅੱਜ ਪੰਜਾਬ ਦੇ ਵਿੱਚ ਕਾਦੀਆਂ ਸ਼ਹਿਰ ਨੂੰ ਇਹ ਵੱਡ ਭਾਗਾ ਦੇਨੇ ਆ ਜਿੱਥੇ ਹਰ ਸਾਲ ਦੀ ਤਰ੍ਹਾਂ ਇਹ ਅੱਜ ਆਪਣਾ ਮਸਲਮ ਭਾਈਚਾਰੇ ਵੱਲੋਂ ਜੋ ਕਿ ਇੱਕ ਬਹੁਤ ਹੀ ਪਿਆਰ ਦਾ ਸੰਦੇਸ਼ ਦੇਂਦਾ ਹੈ ਔਰ ਸਾਡੀ ਜੋ ਮਨੁੱਖਤਾ ਆ ਉਹਨੂੰ ਇੱਕ ਮੈਸੇਜ ਮਿਲਦਾ ਹੈ ਕਿ ਇਸ ਧਰਮ ਦੇ ਨਾਲ ਸਾਰੇ ਜਿਹੜੇ ਧਰਮ ਨੇ ਬਹੁਤ ਹੀ ਸਤਿਕਾਰ ਦੇ ਨਾਲ ਅੱਜ ਆਸੀਂ ਜਿਹੜਾ ਸਾਰੇ ਭਾਈਚਾਰੇ ਦੀ ਜਿਹੜੀ ਸਾਜ ਹੈ ਸਾਡੀ ਉਹ ਅਸੀਂ ਰਲ ਕੇ ਇਸ ਚੀਜ਼ ਨੂੰ ਮਨਾਉਂਦੇ ਆ ਔਰ ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਮਾਤ ਐਂਮੀ ਦੀਆਂ ਦਾ ਸਾਲਾਨਾ ਜਲਸਾ ਚੱਲ ਰਿਹਾ ਹੈ مناتیتی تکتی اور کالے دا اخری دن ہے او دے بعد نواں سال وی شروع ہو جائے گا۔ اس جلسے دا سب تو وڈا مقصد تے ಉದ್ದೇಶ اے کہ انسان نو رب دے نال ملانا تے پیار سکھانا۔ مرزا غلام احمد صاحب جڑے جماعت احمدیہ دے بانی نے انہوں نے دو گلاں کہیاں کہ میرے آن دا مقصد تے مقصد صرف اے نا کہ بندے دا تعلق او دے رب دے نال تے ਇਨਸਾਨ ਦਾ ਇਨਸਾਨ ਦੇ ਨਾਲ ਪ੍ਰੇਮ ਕਰਨਾ ਸਿਖਾਣਾ ਇਹ ਮੇਰਾ ਮਕਸਦ ਹੈ ਔਰ ਇਸੇ ਵਾਸਤੇ ਮੈਂ ਆਇਆ ਹਾਂ ਔਰ ਤੁਸੀਂ ਦੇਖਿਆ ਹੋਵੇਗਾ ਕਿ ਐਸੋੜੇ ਸਾਰੇ ਧਰਮ ਵਾਲੇ ਇੱਥੇ ਆਏ ਨੇ ਔਰ ਸਾਰੇ ਪ੍ਰੇਮ ਦੀਆਂ ਗੱਲਾਂ ਕਰ ਰਹੇ ਨੇ ਇਹ ਸਾਡੀ ਕੋਸ਼ਿਸ਼ ਹੈ ਔਰ ਇਹਦੇ ਤਈ ਜਮਾਤਾਂ ਇਹਨਾਂ ਸਾਰੀ ਦੁਨੀਆ ਨੂੰ ਇਹ ਪੈਗਾਮ ਦੇਣਾ ਚਾਹਦੀ ਹੈ ਸਾਡਾ ਦੇਸ਼ ਸਾਡਾ ਪੰਜਾਬ ਸਾਡਾ ਇਹ ਇਲਾਕਾ ਤਾਂ ਹੀ ਤਰੱਕੀ ਕਰ ਸਕਦਾ ਹੈ ਜਦੋਂ ਅਸੀਂ ਇਹ ਮੰਨ ਲਈਏ ਕਿ ਸਾਡਾ ਇੱਕ ਰੱਬ ਹੈ वो साढ़ा पालनहार है और असी सारे ओरी मखलूक हाँ और ओ दे नाल असी आपस से प्यार करा तो असी तरक्की कर सकेंगे और यही संदेश है लव फॉर ऑल हेट फॉर नन और ये आखिरी एक गल करके गल खत्म करा कि एक कोशिश है ਕਿ ਜਿਸ ਤਰ੍ਹਾਂ ਇੱਕ ਮੁਹੰਮਦ ਬਖਸ਼ ਸਾਹਿਬ ਇੱਕ ਸ਼ੇਰ ਚ ਕਹਿੰਦੇ ਨੇ ਮਾਲਕ ਦਾ ਕੰਮ ਪਾਣੀ ਲਾ ਮਾਲੀ ਦਾ ਕੰਮ ਪਾਣੀ ਲਾਣਾ ਫਰ ਫਰ ਮਸ਼ਕਾں ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਣਾ ਲਾਵੇ ਨਾ ਲਾਵੇ ਅਸੀਂ ਇੱਕ ਮਾਲੀ ਆ ਅਸੀਂ ਇਨਸਾਨੀਅਤ ਦੀ ਸੇਵਾ ਕਰਦੇ ਚੱਲੇ ਜਾਵਾਂਗੇ ਅੱਗੇ ਮਾਲਕ ਦਾ ਕੰਮ ਹੈ ਉਹ ਕਿੰਨਾ ਨਤੀਜਾ ਕੱਢਦਾ ਨਹੀਂ ਕੱਢਦਾ ਇਹ ਉਹਦੇ ਹੱਥ ਹੈ ਇਹ ਜਮਾਤ-ਏ-ਅਮਜ਼ਾ ਦਾ ਪੈਗਾਮ ਹੈ ਲਾ ਫਰਾਲ ਏਡਿਟ ਫਰਨਨ ਮੈਂ ਦੁਨੀਆ ਵਿੱਚ ਸਭ ਦਾ ਭਲਾ ਚਾਹਤਾ ਹਾਂ ਮੈਂ ਦੁਨੀਆ ਵਿੱਚ ਸਭ ਦਾ ਭਲਾ ਚਾਹਤਾ ਸਰ ਕਿਹਨਾਂ ਜਲਸਿਆਂ ਦੀ ਕਿੰਨੇ ਦੇਸ਼ਾਂ ਲੋਕ ਭਾਗ ਲਾ ਰਹੇ ਆ ਇਸ ਵੇਲੇ ਤਕਰੀਬਨ 40 ਦੇਸ਼ਾਂ ਦੇ ਲੋਕ ਆ ਚੁੱਕੇ ਨੇ ਔਰ 128 ਵਾਂ ਇਹ ਜਲਸਾ ਹੈ ਔਰ ਵਿੱਚ ਕੋਵਿਡ ਦੀ وجہ ਨਾਲ 1-2 ਸਾਲ ਨਹੀਂ ਹੋਇਆ ਔਰ ਇਸ ساری ਦੁਨੀਆ ਤੋਂ ਹੀ ਤਕਰੀਬਨ ਲੋਕ ਆ ਜਾਂਦੇ ਸੰਪਾਰ ਇਸ ਵੇਲੇ ਦੁਨੀਆ ਦੇ ਹਾਲਾਤ ਯੂਕਰੇਨ ਜੰਗ ਦੀ وجہ ਨਾਲ ਫਲਾਈਟਸ ਨਹੀਂ ਆ ਰਹੀਆਂ ਔਰ ਕੁਝ ਇਧਰ ਗਜ਼ਾ ਤੇ ਇਸਰਾਈਲ ਦੇ ਮਾਮਲੇ ਹੋ ਗਏ ਅਰਬ ਦੇਸ਼ਾਂ ਤੋਂ ਵੀ ਲੋਕ ਜ਼ਿਆਦਾ ਨਹੀਂ ਆਏ ਇਹ ਸਾਡੀਆਂ ਮੁਸ਼ਕਲਾਂ ਪੈਦਾ